ਲੁਧਿਆਣੇ ਦੇ ਵਾਰਡ ਨੰਬਰ ਤਰੇਹਠ ਹੈਬੋਵਾਲ ਖੁਰਦ ਔਰ ਉਮੀਦਵਾਰ ਲੋਕ ਸਭਾ ਦੇ ਪੱਪੀ ਪ੍ਰੈਸ਼ਰ ਜੀ ਪਹੁੰਚੇ ਔਰ ਐਮਐਲਏ ਗੋਗੀ ਜੀ ਔਰ ਵਾਰਡ ਇੰਚਾਰਜ ਦਵਿੰਦਰ ਸਿੰਘ ਜੀ ਘੁੰਮਣ, ਜਿਨ੍ਹਾਂ ਵੱਲੋਂ ਭਾਰੀ ਇਕੱਠ ਕੀਤਾ ਗਿਆ ਔਰ ਇਕੱਠ ਦੇ ਨਾਲ ਉਹ ਲੋਕਾਂ ਨੂੰ ਔਰ ਅਪੀਲ ਵੀ ਕੀਤੀ ਗਈ ਵੀ ਅੱਜ ਦੀ ਇਸ ਵੋਟਾਂ ਬਾਰੇ। ਆਓ, ਧੰਨਵਾਦ।
ਤੁਸੀਂ ਦੇਖ ਹੀ ਲਿਆ, ਉਹ ਮੰਦਬੁੱਧੀ ਬੱਚਾ ਜਿਹਦਾ ਤੁਸੀਂ ਇਲਾਜ ਕੀਤਾ ਡਾਕਟਰਾਂ ਨੇ। ਯਾਰ ਮੇਰਾ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ, ਦਾਤਾ ਵੀ ਵੇਚ ਕੇ ਖਾ ਗਿਆ।
ਪੰਜਾਬ ਸਪੋਰਟਸ ਵਿੰਗ ਤੋਂ ਉਚੇਚੇ ਤੌਰ ਤੇ ਹਾਜ਼ਰੀ ਭਰ ਰਹੇ ਨੇ। ਔਰ ਪੰਜਾਬੀਅਤ ਦੀ ਗੱਲ ਚੱਲਦੀ ਹੈ ਵੀ ਜਦ ਵੀ ਕਾਰਜ ਸ਼ੁਰੂ ਕਰਦੇ ਫਿਰ ਜੀਤ ਜੀਤ ਪੰਜਾਬੀਆਂ ਦੀ, ਆਏ ਹੋਏ ਦੀ ਸੇਵਾ ਵਿੱਚ ਕਸਰ ਨਹੀਂ ਛੱਡਦੇ, ਉਹਦੀ ਮੁੱਢ ਤੋਂ ਰੀਤ ਪੰਜਾਬੀਆਂ ਦੀ। ਜ਼ਬਰ ਜ਼ੁਲਮ ਨੂੰ ਜੜ ਤੋਂ ਪੱਟ ਸੁੱਟਦੇ ਜਦ ਉੱਠੇ ਸ਼ਮਸ਼ੀਰ ਪੰਜਾਬੀਆਂ ਦੀ।
ਔਰ ਸਾਰਾ ਹੀ ਪਰਿਵਾਰ ਜਿੰਨਾ ਇੱਥੇ ਬੈਠਾ ਮੇਰਾ ਵਾਰਡ ਨੰਬਰ ਸਤੱਤਰ ਪੁਰਾਣਾ ਤੇ ਨਵਾਂ,
ਇੱਕ ਸਾਈਡ ਹੋ ਕੇ ਇੱਧਰ ਦੇਖਿਓ, ਇੱਧਰ ਦੇਖਿਓ ਭਾਜੀ।
ਤੇ ਇਸ ਕਰਕੇ ਮੈਨੂੰ ਉਮੀਦ ਆ ਵੀ ਕਰਕੇ ਅੱਜ ਆਪਦੇ ਜਵਾਕ ਨੂੰ
ਭਾਈ ਇੱਧਰ। ਓਕੇ।
ਜੀ ਘੁੰਮਣ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਪੱਪੀ ਪ੍ਰੈਸ਼ਰ ਜੀ ਅੱਜ ਪਹੁੰਚੇ ਨੇ ਅੱਜ ਇੱਥੇ ਅ, ਵਾਰਡ ਨੰਬਰ ਤਰੇਹਠ ਦੇ ਵਿੱਚ?
ਪੱਪੀ ਪ੍ਰਾਸ਼ਰ ਜੀ ਦੇ ਇੱਥੇ ਪਹੁੰਚਣ ਤੇ ਅਸੀਂ ਜੀ ਆਇਆਂ ਆਖਦੇ ਹਾਂ। ਸਾਡਾ ਸਾਰਾ ਪਰਿਵਾਰ G block, E block, F block, Z block, ਜਿਨ੍ਹਾਂ ਨਾਲ ਮੈਂ ਵੀਹ ਸਾਲਾਂ ਤੋਂ ਵਿਚਰਦਾ ਵਾਂ, ਦਿਨ ਰਾਤ ਇਹਨਾਂ ਨਾਲ ਕੰਮ ਕਰਾਉਂਦਾ ਵਾਂ, ਉਹ ਸਾਰੇ ਹੀ ਪਰਿਵਾਰ ਮੇਰੇ ਵਿਸ਼ਵਾਸ ਦੇ ਕੇ ਗਏ ਆ ਵੀ ਪੱਪੀ ਪੱਪੀ ਭਾਜੀ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ। ਬਾਕੀ ਪੱਪੀ ਭਾਜੀ ਨਾਲ ਸਾਡਾ ਚਾਲੀ ਪੰਤਾਲੀ ਸਾਲ ਦਾ ਪਿਆਰ ਹੈ। ਅਸੀਂ ਗਰਾਊਂਡ ਲੈਵਲ ਤੋਂ, ਜਿਵੇਂ ਪੱਪੀ ਗਰਾਊਂਡ ਲੈਵਲ ਤੋਂ ਇੱਦਾਂ ਉੱਠਿਆ, ਮੈਂ ਵੀ ਗਰਾਊਂਡ ਲੈਵਲ ਤੋਂ ਉੱਠਿਆ। ਸਾਰਾ ਸ਼ਹਿਰ ਹੀ ਪੱਪੀ ਦੇ ਨਾਲ ਹੈ ਅੱਜ ਦੀ ਡੇਟ 'ਚ। ਤੇ ਜਿਹੜਾ ਇਹਨਾਂ ਦਾ ਕੈਂਡੀਡੇਟ ਹੈ ਬਾਹਰੋਂ ਆਇਆ, ਉਹ ਕੁੜਤੇ ਪਜਾਮਾ ਦੇ ਤੇ ਜਿਹੜੇ ਪੈਸੇ ਨਹੀਂ ਦੇ ਸਕਦਾ, ਲੋਕਾਂ ਦਾ ਕਿੱਥੋਂ ਕੰਮ ਕਰਾਊਗਾ?
ਸਰ, ਕਿੱਦਾਂ ਲੱਗਦਾ ਤਕਰੀਬਨ ਜਿਵੇਂ ਚਾਰ ਅ, ਤਿੰਨ ਕੈਂਡੀਡੇਟ ਪੱਪੀ ਜੀ ਦੇ ਮੁਕਾਬਲੇ 'ਚ ਕੰਮ ਕਰ ਰਹੇ ਨੇ?
ਤਿੰਨ ਜੀ, ਬਿੱਟੂ ਜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਬਿੱਟੂ ਜੀ ਤਾਂ ਆਉਂਦੇ ਹੀ ਐਂਡ ਦੇ ਨੇ, ਜਦੋਂ ਦੋ ਤਿੰਨ ਮਹੀਨੇ ਰਹਿ ਜਾਂਦੇ ਉਦੋਂ ਐਂਡ ਦੇ ਦਿੰਦੇ ਆ। ਕਿਸੇ ਪਿੰਡ ਦੇ ਜਿੰਨੇ ਤੇ- ਤਿੰਨ ਸੌ ਬਾਰਾਂ ਪਿੰਡ ਨੇ, ਕਿਸੇ ਸਰਪੰਚ ਕੋਲੋਂ, ਕਿਸੇ ਉਹਨਾਂ ਦੇ ਜਿਹੜਾ ਉਹਨਾਂ ਦਾ ਮੈਂਬਰ ਆ, ਉਹਨੂੰ ਪੁੱਛ ਕੇ ਦੇਖੋ ਵੀ ਕਦੀ ਬਿੱਟੂ ਜੀ ਨੇ ਦਸਾਂ ਸਾਲਾਂ 'ਚ ਟੈਲੀਫੋਨ ਚੁੱਕਿਆ? ਹੁਣ ਚੁੱਕਦਾ ਜਦੋਂ ਮਹੀਨਾ ਡੇਢ ਮਹੀਨਾ ਰਹਿ ਜਾਂਦਾ, ਹੁਣ ਸਾਰਿਆਂ ਦੇ ਟੈਲੀਫੋਨ ਚੁੱਕਦਾ।
ਐਤਕਾਂ ਤੇ ਇਹੋ ਜਿਹੇ ਹਾਲਾਤ ਰਹੇ ਆ, ਲੁਧਿਆਣੇ ਵਾਸੀਆਂ ਨੇ ਜਦੋਂ ਜਗਰਾਤਾ ਹੁੰਦਾ ਸੀ ਉੱਥੇ ਵੀ ਇਹਨੂੰ ਬੁਲਾਇਆ ਨਹੀਂਗਾ। ਤੁਸੀਂ ਦੇਖਿਓ, ਬਹੁਤ ਘੱਟ ਜਗਰਾਤਿਆਂ ਤੇ ਗਿਆ ਹੋਣਾ।
ਕਿੱਦਾਂ ਲੱਗਦਾ ਤਕਰੀਬਨ ਜੇ ਰਣਜੀਤ ਢਿੱਲੋਂ ਜੀ ਨੂੰ ਟਿਕਟ ਮਿਲੀ ਆ, ਜਿਵੇਂ ਅਕਾਲੀ ਦਲ ਦੇ ਵਿੱਚ ਜਦ ਗੱਠਜੋੜ ਸੀਗਾ ਬੀਜੇਪੀ ਦਾ ਉਸ ਟਾਈਮ ਹੋਰ ਸੀਗਾ ਤੇ ਹੁਣ ਜਿਹੜਾ ਉਹ ਕੱਲੇ ਉਹ ਵੀ ਕਹਿ ਰਹੇ ਲੱਕ-
ਅਕਾਲੀ ਦਲ ਦਾ ਕੁਝ ਹੈ ਹੀ ਨਹੀਂ, ਵਜੂਦ ਹੀ ਨਹੀਂ। ਪਿੰਡਾਂ 'ਚ ਮਾੜਾ ਮੋਟਾ ਹੈਗਾ, ਸ਼ਹਿਰ 'ਚ ਤਾਂ ਅਕਾਲੀ ਦਲ ਦਾ ਵਜੂਦ ਨਹੀਂ। ਇਹ ਤਾਂ ਚੌਥੇ ਪੰਜਵੇਂ ਨੰਬਰ ਤੇ ਜਾਣਗੇ ਅਕਾਲੀ।
ਇਹ ਮੁਕਾਬਲਾ ਇੱਕ ਜਿਵੇਂ ਰਾਜਾ ਵੜਿੰਗ ਜੀ ਨਾਲ ਹੋਏਗਾ?
ਮੁਕਾਬਲਾ ਸਾਡਾ ਕੱਲਿਆਂ ਦੇ ਕਿਸੇ ਨਾਲ ਮੁਕਾਬਲਾ ਹੀ ਹੈ ਨਹੀਂਗਾ। ਪੱਪੀ 'ਚ ਹੁਮ ਹਮਾ ਕੇ ਜਿੱਤਣਗੇ, ਵੱਧ ਤੋਂ ਵੱਧ ਜਿੱਤਣਗੇ।
ਠੀਕ ਹੈ ਜੀ।